ਸਤਿ ਸ਼੍ਰੀ ਅਕਾਲ ਦੋਸਤੋ, ਰਾਮ ਰਾਮ, ਆਦਾਬ, ਸਲਾਮ। ਹੋਰ ਠੀਕ ਠਾਕ ਹੋ? ਮੌਸਮ ਬਹੁਤ ਠੰਡਾ ਹੋ ਗਿਆ। ਹਾਂ ਦੇਖੋ ਬਾਈ ਦੁੱਧ ਪਾ ਕੇ ਚੱਲਿਆ। ਠੰਡ ਨੇ ਤਾਂ ਬੱਸ ਕਰਾ ਦਿੱਤੀ ਆ। ਧੁੰਦ ਬਹੁਤ ਪਈ ਹੋਈ ਹੈ ਜੀ। ਧੁੰਦ ਨੇ ਬਹੁਤ ਬੁਰਾ ਹਾਲ ਕੀਤਾ ਹੋਇਆ ਜੀ। ਦੇਖ ਲਓ ਜੀ, ਕੁਛ ਨਜ਼ਰ ਨਹੀਂ ਆਉਂਦਾ ਦੂਰ ਦੂਰ ਤੱਕ ਬਾਈ, ਕੁਛ ਨਜ਼ਰ ਨਹੀਂ ਆਉਂਦਾ ਦੂਰ ਦੂਰ ਤੱਕ, ਕੁਛ ਨਹੀਂ ਨਜ਼ਰ ਆਉਂਦਾ, ਕੁਛ ਨਹੀਂ ਨਜ਼ਰ ਆਉਂਦਾ। ਇਹ ਸਾਡਾ ਗਰਾਊਂਡ ਹੈ ਜੀ ਮਲਕਪੁਰ ਦਾ, ਕੁਛ ਨਜ਼ਰ ਨਹੀਂ ਆਉਂਦਾ। ਇਹ ਮੁੰਡੇ ਆ ਗਰਾਊਂਡ ਦੇ ਵਿੱਚ ਘੁੰਮ ਰਹੇ ਨੇ। ਮਾਰਨਿੰਗ ਵਾਕ ਕਰਦੇ ਆ ਹੈਂ? ਇਹ ਜੀ ਮਾਰਨਿੰਗ ਵਾਕ ਕਰਨ ਲੱਗੇ ਨੇ ਮੁੰਡੇ। ਆਹ ਲਓ ਜੀ, ਇਹ ਪਿੰਡ ਦੇ ਮੁੰਡੇ ਆ ਜੀ। ਠੰਡ ਇੰਜੋਏ ਕਰਦੇ ਹੋ? ਠੰਡ, ਇਹ ਠੰਡ ਇੰਜੋਏ ਕਰਦੇ ਆ ਜੀ।
ਹਾਂਜੀ ਹਾਂਜੀ।
ਅੱਜ ਤੇਰੀ ਛੁੱਟੀ ਆ ਬਈ?
ਛੁੱਟੀ ਹੈ, ਛੁੱਟੀ ਹੈ।
ਹੈਂ, ਮੰਗਲਵਾਰ ਦੀ ਛੁੱਟੀ ਹੁੰਦੀ ਹੈ ਦੁਕਾਨ ਤੇ। ਇਹ ਮੁੰਡਾ ਜੀ ਹੇਅਰ ਕਟਿੰਗ ਕਟਿੰਗ ਦਾ ਕੰਮ ਕਰਦਾ ਤੇ ਕਹਿੰਦੇ ਹੁੰਦੇ ਮੰਗਲਵਾਰ ਨੂੰ ਵਾਲ ਨਹੀਂ ਕਟਾਉਣੇ ਚਾਹੀਦੇ। ਠੀਕ ਹੈ, ਚਲੋ ਬਹੁਤ ਵਧੀਆ ਗੱਲ ਆ, ਇੱਕ ਦਿਨ ਦੀ ਛੁੱਟੀ ਕਰਨੀ ਵੀ ਚਾਹੀਦੀ ਆ। ਹੈਂ, ਤੂੰ ਪਰਲੇ ਪਾਸੇ ਮੂੰਹ ਜਿਹਾ ਘੁਮਾਉਣਾ ਓਏ, ਕੀ ਗੱਲ ਆ? ਹੈਂ,
ਕੁਝ ਨਹੀਂ, ਬਸ ਵੈਸੇ ਹੀ।
ਇਹ ਜੀ ਮੁੰਡਾ ਨਵਾਂ ਨਵਾਂ ਜਵਾਨ ਹੋਇਆ ਜੀ, ਕੰਨ 'ਚ ਮੁੰਦਰਾਂ ਇਹਦੇ, ਸਾਈਡ ਤੇ ਇਹਦੇ ਕੰਨ ਦੇ ਥੱਲੇ ਟੈਟੂ ਬਣਾਇਆ ਹੋਇਆ। ਥੱਲੇ ਨੂੰ ਕਰਦਾ ਤੇਰਾ ਟੈਟੂ ਦਿਖਾਈਏ।
ਟੈਟੂ ਦਿਖਾ ਯਾਰ।
ਆ ਟੈਟੂ ਪਾਇਆ ਹੋਇਆ, ਇਹ ਕਾਹਦਾ ਟੈਟੂ ਆ ਬਈ?
ਇਹ ਬਸ ਵੈਸੇ ਹੀ ਸ਼ੌਂਕ ਸੀਗਾ।
ਇਧਰ ਇਧਰ ਸੱਪ ਜਿਹਾ ਬਣਾਈ ਫਿਰਦਾ ਜੀ, ਇੱਧਰ ਕ੍ਰਾਸ ਜਿਹਾ ਬਣਾਈ ਫਿਰਦਾ। ਹੁਣ ਇਹ ਨਹੀਂ ਪਤਾ ਹੈਗਾ ਮੈਨੂੰ ਇਹਨੇ ਕਾਹਤੇ ਬਣਾਇਆ ਹੋਇਆ।
ਬਸ ਵੈਸੇ ਹੀ ਬਣਾਇਆ ਬਾਈ।
ਵੈਸੇ ਬਣਾਇਆ? ਤੇ ਵੈਸੇ ਕੋਈ ਵਜ੍ਹਾ ਵੀ ਤਾਂ ਦੱਸ ਕਾਹਤੇ ਬਣਾਇਆ।
ਹਾਂਜੀ ਹਾਂਜੀ। ਵਜ੍ਹਾ ਬਹੁਤ ਹੁੰਦੀ ਆ, ਕਈ ਵਾਰ ਨਹੀਂ ਦੱਸੀਆਂ ਜਾਂਦੀਆਂ ਜੀ।
ਇਹ ਜੀ ਕਹਿੰਦਾ ਵਜ੍ਹਾ ਬਹੁਤ ਹੁੰਦੀਆਂ ਨੇ, ਕਈ ਵਾਰੀ ਦੱਸੀਆਂ ਨਹੀਂ ਜਾਂਦੀਆਂ। ਹੈਂ, ਹਾਂ ਤੂੰ ਵੀ ਦੱਸ ਦੇ ਬਈ ਕਾਹਤੇ ਟੈਟੂ ਬਣਾਇਆ ਨੇ।
ਇਹ ਨਹੀਂ ਪੁੱਛੋ ਜੀ।
ਹਾਂ ਇਹਨੂੰ ਪਤਾ ਵਾ। ਆਹ ਲਓ ਜੀ, ਉਹ ਸਵੇਰੇ ਸਵੇਰੇ ਕੰਮ ਤੇ ਚੱਲਿਆ ਵਾ, ਹੱਥ 'ਚ ਜਰਦਾ ਉਹਦੇ ਜੀ। ਹੁਣ ਦੱਸੋ ਜੀ ਕੀ ਕਰੀਏ ਬੰਦੇ ਦਾ? ਆਹ ਦੇਖ ਲਓ ਜੀ, ਕਹਿੰਦਾ ਜਰਦਾ ਲਾਵਾਂਗੇ ਤਾਂ ਫੇਰ ਹੀ ਕੰਮ ਕਰਾਂਗੇ। ਦੇਖ ਲਓ ਜੀ ਇਹ ਬੰਦੇ ਨੂੰ।
ਹੋਰ ਠੀਕ ਆ?
ਵਧੀਆ ਵਧੀਆ।
ਔਰ ਦੇਖ ਲਓ ਜੀ, ਮੌਸਮ ਬਹੁਤ ਠੰਡਾ ਜੀ, ਬਹੁਤ ਧੁੰਦ ਪਈ ਵੀ ਆ ਜੀ, ਕੁਝ ਦਿਖਦਾ ਹੀ ਨਹੀਂ ਹੈਗਾ ਪਰਲੀ ਸਾਈਡ ਤੋਂ। ਮੈਂ ਜੀ ਥੋੜਾ ਬਿਮਾਰ ਹੋ ਗਿਆ ਸੀਗਾ ਜੀ, ਥੋੜੀ ਜਿਹੀ ਹੈਲਥ ਇਸ਼ੂ ਹੋ ਗਈ ਸੀਗੀ, ਇਸ ਕਰਕੇ ਮੈਂ ਵੀਡੀਓ ਨਹੀਂ ਬਣਾ ਸਕਿਆ ਜੀ ਦੋ ਦਿਨ। ਲਓ ਜੀ, ਆਪਾਂ ਟੈਟੂ ਦੀ ਗੱਲ ਕਰਦੇ ਸੀਗੇ, ਹੁਣ ਆਹ ਮੁੰਡੇ ਦੇ ਵੀ ਟੈਟੂ ਪਾਇਆ ਹੋਇਆ, ਤੂੰ ਵੀ ਦਿਖਾ ਬਈ ਕਾਹਦਾ ਟੈਟੂ ਆ ਇਹ?
ਦਿਖਾ ਟੈਟੂ ਕਿੱਥੇ ਆ?
ਆਹ ਦੇਖੋ ਟੈਟੂ ਮੇਰੇ ਪਿਆ ਹੋਇਆ।
ਇੱਕ ਤਾਂ ਟੈਟੂ ਪਾਈ ਫਿਰਦਾ ਜੀ ਇਹ, ਇਹ ਪੱਕੇ ਤੌਰ ਤੇ ਟੈਟੂ ਆ ਜੀ। ਇੱਧਰ ਸਟਾਰ ਬਣਾਈ ਫਿਰਦਾ ਇਹ, ਇਹ ਪਹਿਲਾਂ ਵੈਸੇ ਹੀ ਸਟਾਰ ਆ ਇਹ ਮੁੰਡਾ, ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ, ਵਧੀਆ ਬਿਜਲੀ ਦਾ ਕੰਮ ਕਰਦਾ ਮੁੰਡਾ। ਆਹ ਦੇ ਇਹ ਤੇ ਚਾਨਣਾ ਪਾਓ ਜੀ ਹੁਣ ਥੋੜਾ ਜਿਹਾ ਜੀ, ਇਹ ਥੋੜਾ ਜਿਹਾ ਨਾ ਅਕੜਾ ਕੇ ਖੜਾ ਜੀ, ਇਹ ਦੋਨੇ ਪਾਸੇ ਪੋਜ ਦਿੰਦਾ ਜੀ ਆਪਦੇ।
ਇਹਦੇ ਬਾਰੇ ਵੀ ਕੁਛ
ਹੁਣ ਦੱਸੋ ਜੀ,
ਜਾਂ ਸੈਲਫੀਆਂ ਖਿੱਚੀਆਂ ਜਾਵੇ।
ਇਹ ਪੋਜ ਦਿੰਦਾ ਜੀ ਮੁੰਡਾ ਪੋਜ। ਹੋਰ ਠੀਕ ਆ?
ਹਾਂਜੀ ਹਾਂਜੀ।
ਸਿਕਿਉਰਿਟੀ 'ਚ ਲੱਗਿਆ?
ਹਾਂਜੀ ਹਾਂਜੀ।
ਚੱਲ ਵਧੀਆ, ਪੱਕੀ ਗੱਲ ਸਿਕਿਉਰਿਟੀ ਕਰ ਲੈਣਾ?
ਹਾਂਜੀ ਹਾਂਜੀ, ਕਰ ਲਈ ਜੀ।
ਕਰ ਲਈ ਦੀ। ਚੱਲ ਜੀ, ਮੁੰਡਾ ਸਿਕਿਉਰਿਟੀ ਦਾ ਕੰਮ ਕਰਦਾ। ਉਧਰ ਤੁਸੀਂ ਬਾਰ-ਬਾਰ ਬਜ਼ੁਰਗਾਂ ਨੂੰ ਦੇਖੋਗੇ ਜੀ, ਆਹ ਦੇਖੋ ਫੇਰ ਆ ਰਹੇ ਨੇ ਜੀ, ਇਹ ਸਾਡੇ ਬਜ਼ੁਰਗ ਨੇ, ਚਾਚਾ ਜੀ ਨੇ। ਇਹ ਹਰ ਰੋਜ਼ ਸੈਰ ਕਰਦੇ ਨੇ, ਆਪਣੀ ਸੈਰ ਨਹੀਂ ਭੁੱਲਦੇ ਇਹ। ਇਹ ਸੈਰ ਕਰਦੇ ਆ ਜੀ ਰੋਜ਼-ਰੋਜ਼। ਇਹਨਾਂ ਦੇ ਤੁਸੀਂ ਕਿੱਸੇ ਵੀ ਸੁਣੇ ਹੋਣੇ ਆ ਪੁਰਾਣੇ ਵਿੱਚ ਵੀਡੀਓ ਦੇ, ਤੁਹਾਨੂੰ ਕਈ ਵਾਰੀ ਦਿਖਾਈਆਂ ਵੀ ਨੇ ਵੀਡੀਓ ਇਹਨਾਂ ਦੀਆਂ। ਆ ਗਏ ਨੇ ਜੀ। ਹੋਰ ਚਾਚਾ ਜੀ ਕਿਵੇਂ ਹੋ?
ਠੀਕ ਆ ਬਣੇ ਕਿੱਦਾਂ?
ਵਧੀਆ
ਹਾਂ ਹਾਂ ਠੀਕ ਆ।
ਬਹਿ ਜਾ ਭਾਜੀ, ਬਹੁਤ ਵਧੀਆ ਚੈਨਲ।
ਵਧੀਆ ਵਧੀਆ ਜੀ। ਮੌਸਮ ਦੇਖ ਲਓ ਜੀ, ਹੈ
ਹਾਂ, ਮੌਸਮ ਹੋ ਗਿਆ।
ਮੌਸਮ ਕਿੰਨਾ ਠੰਡਾ ਹੋ ਗਿਆ ਜੀ।
ਮੌਸਮ ਬਹੁਤ ਅੱਛਾ ਹੈ।
ਹੋਰ ਜੀ?
ਮਹੀਨਾ ਕਿਹੜਾ ਪੂਰਾ ਮਹੀਨਾ
ਹਾਂ ਦੇਖ ਲਓ ਜੀ,
ਹਾਂਜੀ ਹਾਂਜੀ, ਚੜ ਗਿਆ ਪੋਹ ਬਚਣਗੇ ਉਹ ਜਿਹੜੇ ਪੈਣਗੇ ਟੋਹ।
ਪੋਹ ਦਾ ਮਹੀਨਾ ਜੀ, ਸਾਨੂੰ ਠੰਡਾ ਮੌਸਮ ਆ ਜੀ।
ਕਰੀ ਚੱਲ ਇਹੀ ਵਾਲੀ ਛੱਡੀ ਚੱਲ ਯਾਰ, ਇਹ ਨਹੀਂ ਯਾਰ ਦੱਸ
ਦੇਖੋ ਜੀ, ਗੁਰੂਆਂ ਦੀਆਂ ਕਿੰਨੀਆਂ ਕੁਰਬਾਨੀਆਂ ਨੇ ਜੀ ਇਸ ਮਹੀਨੇ ਦੇ ਵਿੱਚ ਜੀ, ਹੈ ਜੀ।
ਹੂੰ।
ਗੁਰੂ ਦੇ ਬੱਚਿਆਂ ਦੀਆਂ ਕਿੰਨੀਆਂ ਕੁਰਬਾਨੀਆਂ ਨੇ।
ਆਹੀ ਮਹੀਨਾ ਸੀ ਜਦੋਂ ਉਹਨਾਂ ਨੂੰ
ਇਹੀ ਮਹੀਨਾ ਸੀਗਾ ਜੀ।
ਕੋਈ ਚੱਲ
ਨੈਣ ਵਿੱਚ ਚਣੇ
ਹਾਂ ਜੀ, ਦੇਖ ਲਓ,
ਉਹ
ਇੱਕ ਵਾਰੀ ਸੋਚ ਕੇ ਤਾਂ ਥੋੜਾ ਜਿਹਾ ਮਨ ਅੰਦਰੋਂ ਨਾ ਹਿੱਲਦਾ, ਕੰਬ ਜਾਂਦਾ ਵੀ ਦੇਖੋ ਕਿੱਡੀ ਕੁਰਬਾਨੀ ਆ ਬੱਚਿਆਂ ਦੀ।
ਸਰੀਰ ਹਿੱਲ ਜਾਂਦਾ, ਕੰਬ ਜਾਂਦਾ। ਜਿਹਦੇ ਬੱਚੇ ਨਾਲ ਹੋਈ ਆ, ਉਹਦਾ ਕੀ ਹਾਲ ਹੋਊ?
ਦੇਖ ਲਓ, ਸਹੀ ਗੱਲ ਆ ਜੀ,
ਆਪਾਂ ਸੁਣ ਕੇ ਏਦਾਂ ਹੋ ਜਾਂਦੇ ਹਾਂ।
ਇੱਦਾਂ ਹੋ ਜਾਂਦੇ ਆ ਜੀ, ਸਹੀ ਗੱਲ ਆ। ਰਾਤ ਦੀ ਡਿਊਟੀ ਲਾਈ ਆ ਬਈ?
ਹਾਂਜੀ ਹਾਂਜੀ।
ਹੈਂ, ਰਾਤ ਦੀ ਡਿਊਟੀ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ। ਇਹ ਮੁੰਡਾ ਜੀ ਬਹੁਤ ਮਿਹਨਤ ਕਰਦਾ, ਸਵੇਰੇ ਜਿਹੜਾ ਕੰਮ ਮਿਲ ਜੇ ਦਿਹਾੜੀ ਦੱਪਾ ਉਹ ਵੀ ਵਿਚਾਰਾ ਕਰ ਲੈਂਦਾ।
ਕਰ ਲਈਦਾ ਜੀ, ਵਿਹਲੇ ਤਾਂ ਰਹੀਦਾ ਹੀ ਨਹੀਂ ਜੀ।
ਹਾਂ, ਵਿਹਲਾ ਨਹੀਂ ਰਹਿੰਦਾ ਮੁੰਡਾ, ਇਹ ਕੰਮ ਕਰਦਾ। ਆਹ ਮੁੰਡਾ ਵੀ ਕੰਮ ਕਰਦਾ ਜੀ, ਇਹ ਬਿਜਲੀ ਦਾ ਇਲੈਕਟ੍ਰੀਸ਼ਨ ਆ ਮੁੰਡਾ, ਇਹ ਬਿਜਲੀ ਦਾ ਬਹੁਤ ਵਧੀਆ ਕਾਰੀਗਰ ਆ। ਮੈਂ ਇੱਕ ਗੱਲ ਕਰਨ ਲੱਗਿਆ ਸੀਗਾ ਜੀ, ਭਾਈ ਦੇਖੋ, ਆਪਾਂ ਪਿਛਲੀ ਵਾਰ ਵੀ ਇਸ ਟੌਪਿਕ ਦੇ ਉੱਤੇ ਗੱਲ ਕੀਤੀ ਸੀਗੀ ਜੀ ਕਿ ਦੇਖੋ ਆਹ ਮਹੀਨੇ ਦੇ ਵਿੱਚ ਕਿੰਨੀ ਗੁਰੂਆਂ ਨੇ ਕੁਰਬਾਨੀ, ਗੁਰੂਆਂ ਦੇ ਬੱਚਿਆਂ ਨੇ ਕਿੰਨੀ ਕੁਰਬਾਨੀ ਕੀਤੀ ਹੈ ਜੀ। ਤੇ ਆਪਾਂ ਜੀ ਦੋ ਦੋ ਰਜਾਈਆਂ, ਆਪਾਂ ਕਹਿੰਦੇ ਯਾਰ ਠੰਡ ਨਾ ਲੱਗ ਜੇ, ਆਪਾਂ ਕਹਿੰਦੇ ਯਾਰ ਬਿਮਾਰ ਨਾ ਹੋ ਜਾਈਏ, ਆਪਾਂ ਐਂ ਨਾ ਹੋ ਜਾਈਏ ਜੀ ਆਪਣੇ ਨਾਲ। ਤੁਸੀਂ ਇਹ ਦੇਖੋ ਜੀ ਵੀ ਉਹਨਾਂ ਦੀ ਕਿੰਨੀ ਕੁਰਬਾਨੀ ਹੈ ਜੀ ਗੁਰੂਆਂ ਦੀ।
ਨਮਸਕਾਰ ਕਰਦੇ ਹਾਂ ਜੀ ਉਹਨਾਂ ਗੁਰੂਆਂ ਨੂੰ, ਉਹਨਾਂ ਗੁਰੂਆਂ ਦੇ ਬੱਚਿਆਂ ਨੂੰ। ਅਸੀਂ ਦੇਣ ਹੀ ਨਹੀਂ ਦੇ ਸਕਦੇ। ਅੱਜ ਆਜ਼ਾਦ ਹਾਂ ਤਾਂ ਉਹਨਾਂ ਦੇ ਕਰਕੇ ਆਜ਼ਾਦ ਘੁੰਮ ਰਹੇ ਹਾਂ ਜੀ। ਆਹ ਮੁੰਡਾ ਜਾ ਰਿਹਾ ਜੀ। ਹੋਰ ਮੁੰਡਿਆ ਕਿੱਧਰ ਜਾ ਰਹੇ ਹੋ? ਭਲਵਾਨੀ ਗੇੜਾ ਦੇਣ ਜਾ ਰਹੇ ਹੋ, ਕੀ ਕਰਨ ਜਾ ਰਹੇ ਹੋ, ਇਹ ਦੱਸੋ ਪਹਿਲਾਂ।
ਬਸ ਵਿਹਲੇ ਗੇੜੇ ਕੱਢਣ, ਵਿਹਲੇ ਗੇੜੇ ਕੱਢਣ ਨਹਾ ਧੋ ਕੇ।
ਹੈਂ, ਨਹਾ ਧੋ ਕੇ ਵਿਹਲੇ। ਆਹ ਦੇਖ ਲਓ ਜੀ, ਇਹ ਜੀ ਕਹਿੰਦਾ ਮੈਂ ਵਿਹਲੇ ਗੇੜੇ ਕੱਢਣ ਜਾ ਰਹੇ ਨੇ। ਕੰਮ ਨਹੀਂ ਕਰਨਾ?
ਕੰਮ ਆਪਾਂ ਕਰਦੇ ਹਾਂ।
ਕੰਮ ਕਰਦੇ ਜੀ, ਮੁੰਡਾ ਕੰਮ ਕਰਦਾ ਜੀ ਵੈਸੇ ਤਾਂ ਦੁੱਧ ਦਾ।
ਹੋਰ ਕੀ, ਸ਼ਾਮੀ ਚਾਰ ਵਜੇ ਜਾਈਦਾ ਡੈਰੀ ਤੇ, ਦਸ ਵਜੇ ਆ ਜਾਈਦਾ।
ਸ਼ਾਮੀ, ਅੱਛਾ ਜੀ, ਇਹ ਸ਼ਾਮੀ ਚਾਰ ਵਜੇ ਜਾਂਦੇ ਨੇ ਡੈਰੀ ਤੇ ਜੀ, ਸ਼ਾਮੀ ਆ ਜਾਂਦੇ ਨੇ ਜੀ। ਸ਼ਾਮੀ ਜਾਂਦੇ ਨੇ, ਦਿਨੇ ਆਉਂਦੇ ਨੇ। ਲਓ ਜੀ, ਫੇਰ ਆਪਾਂ ਉਸੇ ਟਿਕਾਣੇ ਤੇ ਮੁੜ ਆਏ ਜੀ। ਠੰਡ ਹੀ ਬਹੁਤ ਆ। ਆਪਣੇ ਨਾਲ ਇੱਕ ਸੈਂਟਰੀ ਵਾਲੇ ਨੂੰ ਕਿਹਾ ਸੀਗਾ ਜੀ ਵੀ ਕੰਮ ਵਾਸਤੇ, ਉਹ ਲਾਰਾ ਹੀ ਲਈ ਜਾਂਦਾ ਜੀ, ਆਉਂਦਾ ਹੀ ਨਹੀਂ ਹੈਗਾ ਮੁੰਡਾ, ਸਮਝ ਨਹੀਂ ਆਉਂਦੀ ਹੈਗੀ ਜੀ। ਕੰਮ ਹੀ ਬੜੇ ਕਰਦਾ ਜੀ ਉਹ, ਕਦੇ ਬੈਂਡ ਦਾ ਕੰਮ ਕਰਦਾ ਜੀ ਮੁੰਡਾ, ਕਦੇ ਮਲਵਈ ਗਿੱਧੇ ਦਾ ਕੰਮ ਕਰਦਾ ਜੀ, ਵਿੱਚੇ ਸੈਂਟਰੀ ਦਾ ਕੰਮ ਕਰਦਾ ਜੀ, ਵਿੱਚੇ ਵਿੱਚੇ ਆਟੋ ਰਕਸ਼ਾ ਚਲਾਉਂਦਾ ਜੀ। ਉਹਨੂੰ ਕੰਮ ਹੀ ਬਹੁਤ ਨੇ ਜੀ। ਹੁਣ ਦੱਸੋ ਕਿੱਦਾਂ ਫੜੀਏ ਜੀ ਉਹਨੂੰ ਵੀ ਸਾਡਾ ਕੰਮ ਕਰਦੇ ਭਾਈ, ਕੰਮ ਹੀ ਨਹੀਂ ਕਰਦਾ। ਚਲੋ ਉਹਨੇ ਵੀ ਕੰਮ ਕਰਨਾ, ਵਿਹਲ ਹੋਊਗਾ ਤਾਂ ਕੰਮ ਕਰੂਗਾ, ਕੀ ਕਰੀਏ।
ਹਾਂਜੀ
ਆਹ ਵਰਮਾ ਜੀ ਆ ਗਏ ਜੀ, ਇਹ ਦੋਏ ਵਰਮੇ ਨੇ ਜੀ। ਹੁਣ ਉਹਨੂੰ ਸਰਦਾਰ ਵਰਮਾ ਕਹੀਏ ਜੀ, ਉਹ ਵਰਮਾ ਸਰਦਾਰ ਹੈ ਜੀ।
ਹਾਂਜੀ, ਵਰਮਾ ਸਰਦਾਰ ਜੀ।
ਇੱਧਰ ਜੀ ਇਹ ਕੀ ਕਹੀ, ਇੱਕ ਸੁਨਿਆਰ ਵਰਮਾ,
ਇੱਕ ਸੁਨਿਆਰ ਵਰਮਾ।
ਆਹੋ, ਕਿਵੇਂ ਆ ਫਿਰ?
ਹੁਣ ਕੀ ਕਹੀਏ। ਵਧੀਆ ਵਧੀਆ।
ਹੋਰ ਠੀਕ ਹੋ ਵੀਰੇ?
ਕਿੱਧਰ
ਆ ਇੱਥੇ ਇੱਥੇ ਮਾੜਾ ਜਿਹਾ ਮਾਰਕੀਟ
ਉਹ ਮੜਾ ਚੱਲੇ ਸੀ ਯਾਰ, ਮਾਰਕੀਟ ਚੱਲੇ ਸੀ, ਸਰੀਆ ਦਾ ਰੇਟ ਜਿਹਾ ਪਤਾ ਕਰਨਾ।
ਬਣਾਉਣਾ ਕੁਛ
ਕਮਰਾ ਬਣਾਉਣ ਲੱਗਾ ਸੀ ਯਾਰ।
ਉਹ ਕਮਰਾ ਜਿਹਾ ਪਾਉਣ ਲੱਗਿਆ ਇੱਕ ਉਹ ਉੱਪਰ
ਉੱਪਰ?
ਨਹੀਂ, ਥੱਲੇ ਥੱਲੇ।
ਥੱਲੇ।
ਅੱਛਾ ਅੱਛਾ ਅੱਛਾ। ਇਹ ਮੁੰਡੇ ਜੀ ਕਮਰਾ ਬਣਾਉਣ ਲੱਗੇ ਨੇ ਜੀ, ਮਿਹਨਤ ਕਰਦੇ ਨੇ। ਆਹ ਮੁੰਡਾ ਤਾਂ ਬਾਹਲੀ ਮਿਹਨਤ ਕਰਦਾ ਜੀ। ਉਹ ਜਿਹੜਾ ਜੀ ਉਹ ਹੈ ਤਾਂ ਥੋੜ੍ਹਾ ਜਿਹਾ ਅੜਬ ਜਿਹਾ, ਪਰ ਹੈ ਬੰਦਾ ਵਧੀਆ ਉਹ ਵੀ।
ਹਾਂ, ਤੁਸੀਂ ਯੂਟਿਊਬ ਤੇ ਪਾਓਗੇ ਸਾਨੂੰ, ਤੁਸੀਂ ਕਰੋਗੇ ਫੇਮਸ ਸਾਨੂੰ ਹੈ।
ਅਸੀਂ ਇਕੱਠੇ ਪੜ੍ਹਦੇ ਹੁੰਦੇ ਸੀਗੇ ਜੀ। ਹਾਂ, ਮੇਰੀ ਹੈਲਪ ਬਹੁਤ ਕਰਦਾ ਸੀ ਬੰਦਾ। ਵੀ ਲੜ ਪੈਂਦਾ ਸੀ ਤਾਂ ਇਹ ਮੂਹਰੇ ਹੋ ਜਾਂਦਾ ਸੀ, ਆ ਜਾ ਲਾ ਪੰਡਤ ਨੂੰ ਹੱਥ, ਆ ਜਾ ਕਰਾਂ ਖੜਿਆ ਸੀ, ਆ ਜਾ ਓਏ, ਕੀ ਕਹਿੰਦੇ ਹੁੰਦੇ ਸੀ।
ਹੂੰ,
ਉਹੀ ਸਮਾਂ ਸੀ। ਯੂਟਿਊਬ ਤੇ ਪਾਉਣੀ ਪਾਉਣੀ ਆ ਫਿਰ ਆਪਾਂ, ਯੂਟਿਊਬਰ ਤਾਂ ਹੈਗੇ ਹੀ ਆ।
ਡੈਡੀ ਫੇਮਸ ਕਰਦਾ ਭਰਾਵਾ, ਦੇਖੀ ਵੀਡੀਓ।
ਆਹੋ
ਚਾਚਾ ਅੱਜ ਵੀ ਆਊਗਾ, ਛੋਟਾ ਜਿਹਾ
ਆਹੋ,
ਹੂੰ,
ਕਲਿੱਪ ਜਿਹਾ ਸੀਗਾ।
ਹੁਣੇ ਇੱਥੋਂ ਗਿਆ ਇੱਥੇ,
ਹੁਣੀ ਗਿਆ ਡੈਡੀ ਨਾਲ।
ਆ ਹੁਣੇ ਗਏ ਨੇ ਮੇਰੇ ਕੋਲੋਂ ਜੀ।
ਉਹ ਮਿਸਤਰੀ ਘਰੇ ਆਇਆ ਬੈਠਾ, ਉਹ ਕਹਿੰਦਾ
ਉਹ ਮਿਸਤਰੀ ਬੈਠਾ
ਅੱਛਾ ਅੱਛਾ ਅੱਛਾ
ਸਰੀਆ ਲਿਆ ਕੇ ਦੋ।
ਹੋਇਆ ਸੀ, ਸਰੀਏ ਦਾ ਕਿਹਾ ਹੀ ਉਹਨੂੰ।
ਅੱਛਾ ਅੱਛਾ ਅੱਛਾ,
ਮੈਂ ਸਰੀਆ ਕਿਹਾ ਭੇਜ ਦੂਗਾ ਤੇ ਕਰਾਈਏ ਸ਼ੁਰੂ।
ਠੀਕ ਆ ਠੀਕ ਆ ਠੀਕ ਆ, ਚਲੋ ਵਧੀਆ।
ਚਲੋ ਠੀਕ ਹੈ ਵੀਰੇ, ਫਿਰ ਦਿਓ ਇਜਾਜ਼ਤ ਨਾ ਆ, ਮਿਲਦੇ ਆ।
ਹੋਰ ਠੀਕ ਆ? ਓਕੇ, ਠੀਕ ਆ ਜੀ।
ਪਾਰਟੀ ਪੂਟੀ ਫਿਰ ਕਦੋਂ ਕਰਨੀ ਹੁਣ ਵਿਆਹ ਦੀ?
ਇਹ ਚੱਲਿਆ ਜੀ, ਉਹ ਕਰਾਂਗੇ ਪਾਰਟੀ।
ਉਧਰ ਚਾਚਾ ਚਾਚਾ ਜੀ ਦੇ ਉਹ ਜਿਹੜੇ ਚਾਚਾ ਜੀ ਸੀਗੇ ਆਪਣੇ ਗਰਾਊਂਡ ਦੇ ਵਿੱਚ ਘੁੰਮ ਰਹੇ, ਉਹਨਾਂ ਦੇ ਬੇਟੇ ਸੀਗੇ ਜੀ ਦੋਨੇ। ਇਧਰ ਬਾਈ ਜੀ ਟਰੈਕਟਰ ਲੈ ਕੇ ਆ ਰਹੇ ਨੇ ਜੀ, ਸਾਡਾ ਜੀ ਵੱਡਾ ਬਾਈ ਜੀ। ਇਹ ਵੀ ਘਰ ਆ ਜੀ ਆਪਣਾ, ਉੱਪਰ ਰੈਂਟ ਤੇ ਰਹਿੰਦੇ ਨੇ ਬੰਦੇ। ਇਹ ਵੀ ਘਰ ਆਪਣਾ ਹੈ ਜੀ, ਉੱਪਰ ਰੈਂਟ ਤੇ ਹੈ ਜੀ, ਬੰਦੇ ਕਿਰਾਏ ਤੇ ਰਹਿ ਰਹੇ ਨੇ ਜੀ ਇੱਥੇ। ਆਹ ਗਲੀ ਹੈ ਜੀ ਪਿੰਡ ਦੀ, ਇਹ ਸਾਡੇ ਪਿੰਡ ਦੀ ਸਭ ਤੋਂ ਛੋਟੀ ਗਲੀ ਅੱਗੇ ਜਾ ਕੇ ਬੰਦ ਹੋ ਜਾਂਦੀ ਹੈ ਜੀ ਇਹ। ਠੀਕ, ਆਹ ਦੇਖ ਲਓ ਜੀ ਦਰਖਤ। ਇਹ ਸਾਡੇ ਇੱਥੇ ਨੇ ਬਿਜਲੀ ਵਾਲੇ ਸੀਗੇ ਫੌਜੀ ਸਾਹਿਬ, ਉਹਨਾਂ ਨੇ ਲਾਤਾ ਸੀ ਜੀ ਇਹ ਦਰਖਤ। ਦੇਖੋ ਇਹਦੀ ਛਾਂ ਥੱਲੇ, ਉਹ ਤਾਂ ਦੁਨੀਆ ਤੇ ਰਹੇ ਨਹੀਂ ਜੀ। ਇਹ ਦਰਖਤ ਦੀ ਛਾਂ ਦੇਖ ਲਓ ਜੀ, ਕਿੱਡਾ ਵੱਡਾ ਇਹ ਬੂਟਾ ਹੋ ਗਿਆ ਜੀ। ਇਹ ਜੀ ਫੌਜੀ ਸਾਹਿਬ ਸੀਗੇ ਜੀ ਸਾਡੇ ਇੱਥੇ, ਆਹ ਉਹਨਾਂ ਦਾ ਘਰ ਆ ਜੀ। ਇਹ ਉਹਨਾਂ ਨੂੰ ਦਰਖਤ ਦਰੁਖਤ ਲਾਉਣ ਦਾ ਬਹੁਤ ਸ਼ੌਂਕ ਹੁੰਦਾ ਸੀਗਾ ਜੀ। ਉਹਨਾਂ ਨੇ ਇਹ ਛੋਟਾ ਜਿਹਾ ਬੂਟਾ ਲਾਇਆ ਸੀਗਾ ਜੀ, ਦੇਖੋ ਅੱਜ ਦਰਖਤ ਬਣ ਗਿਆ ਜੀ। ਦੇਖੋ ਆਪ ਤਾਂ ਉਹ ਦੁਨੀਆ ਤੇ ਰਹੇ ਨਹੀਂ ਜੀ। ਦੇਖੋ ਉਹਨਾਂ ਦੇ ਹੱਥ ਦਾ ਲਾਇਆ ਹੋਇਆ ਬੂਟਾ, ਕਿੰਨੀ ਛਾਂ ਇਹਦੀ ਜੀ ਸੰਘਣੀ। ਪਰ ਛਾਂ ਦਾ ਤਾਂ ਜੀ ਮਜ਼ਾ ਜੀ, ਕਹਿੰਦੇ ਹੁੰਦੇ ਨੇ ਜੀ ਗਰਮੀਆਂ 'ਚ ਆਉਂਦਾ, ਗਰਮੀਆਂ 'ਚ ਬੰਦਾ ਬੈਠ ਜਾਂਦਾ ਇਹ ਥੱਲੇ। ਇਹ ਬੋਹੜ ਦਾ ਦਰਖਤ ਆ ਜੀ। ਦੇਖੋ ਜੀ ਕਿੰਨੀ ਸੋਹਣੀ ਛਾਂ ਜੀ ਇਹਦੀ, ਕਿੰਨਾ ਸੰਘਣਾ ਬੂਟਾ ਹੋ ਗਿਆ ਜੀ। ਇਹ ਬੂਟਾ ਤਾਂ ਹਰ ਇੱਕ ਨੂੰ ਲਾਉਣਾ ਚਾਹੀਦਾ ਜੀ, ਹਰ ਇੱਕ ਨੂੰ ਇੱਕ ਬੂਟਾ ਜ਼ਰੂਰ ਲਾਉਣਾ ਚਾਹੀਦਾ ਜੀ। ਆਪਾਂ ਗਿਫਟਾਂ ਦਿੰਦੇ ਹਾਂ ਜੀ, ਮੈਂ ਤਾਂ ਕਹਿੰਦਾ ਕਿਸੇ ਦਾ ਕੋਈ ਬਰਥਡੇ ਕੋਈ ਫੰਕਸ਼ਨ ਆਉਂਦਾ ਜੀ, ਉੱਥੇ ਇੱਕ ਬੂਟਾ ਜ਼ਰੂਰ ਦਿਆ ਕਰੋ ਜੀ। ਇਹ ਵਾਤਾਵਰਨ ਨੂੰ ਸ਼ੁੱਧ ਰੱਖਦਾ ਜੀ, ਆਕਸੀਜਨ ਦਿੰਦੇ ਨੇ ਜੀ ਦਰਖਤ। ਬਾਈ ਜੀ ਕੀ ਲੈ ਕੇ ਆਏ ਹੋ? ਕਹਿੰਦੇ ਜੀ ਹਮ ਬਾਲਣ ਲੈ ਕੇ ਆਏ ਹੈ ਜੀ।
ਬਾਲਣ ਲੈ ਕੇ ਆਏ, ਹੋਰ ਕੀ ਆ।
ਆਈ ਬਾਈ ਬਾਲਣ ਲੈ ਕੇ ਆਏ ਨੇ ਜੀ। ਹੈ ਜੀ ਖੋਆ ਮਾਰਨਾ, ਇੰਨੇ ਕੁ ਨਾਲ ਕੀ ਖੋਆ ਵੱਜੂਗਾ?
ਖੋਆ ਮਾਰਨਾ ਖੋਆ ਹੈ
ਇੰਨੇ ਕੁ ਲੱਕੜ ਨਾਲ ਕੀ ਖੋਆ ਵੱਜੂਗਾ?
ਖੋਆ ਲੱਕੜ।
ਉਹ ਥੋੜਾ ਜਿਹਾ ਕਿੱਲੋ ਕੁ ਦੁੱਧ ਦਾ ਹੀ ਆ।
ਉੱਥੇ ਇੱਕ ਪਈ ਆ ਆਪਣੇ, ਚੱਕ ਲਿਆਇਓ।
ਨਹੀਂ, ਬਥੇਰੀ ਬਾਲਣ ਸਾਡੇ ਦਾ ਢੇਰ ਲੱਗਾ, ਟਰਾਲੀਆਂ ਦੀਆਂ ਟਰਾਲੀਆਂ ਪਈਆਂ ਸਾਡੇ, ਆਉਂਦੇ ਹੰਬ ਗਏ ਅਸੀਂ।
ਹੈਂ ਲੈ, ਉਹ ਤੇ ਡੇਗ ਪਈ ਆ, ਮੈਂ ਕਿਹਾ ਸੁੱਕੀ।
ਨਹੀਂ ਨਹੀਂ ਨਹੀਂ, ਉਹ ਦਵਾਨ ਵਾਲਿਆਂ ਨੂੰ ਦੇ ਦੇ,
ਦੁਕਾਨ ਵਾਲੇ ਲੈ ਕੇ ਨਹੀਂ ਗਏ।
ਉਹਨਾਂ ਕੋਲ ਅੱਗੇ ਹੀ ਬਹੁਤ ਸੀਗਾ।
ਬਹੁਤ ਸੀਗਾ। ਇਹ ਬਾਈ ਜੀ ਨੇ ਜੀ ਵੱਡੇ, ਕਹਿੰਦੇ ਜੀ ਖੋਆ ਮਾਰਨਾ ਜੀ।
ਹਾਂ
ਹੁਣ ਆਹ ਦੇਖੋ, ਇੰਨੇ ਕੁ ਬਾਲਣ ਨਾਲ ਖੋਆ ਵੱਜੂਗਾ ਜੀ?
ਹਾਂ,
ਕਹਿੰਦੇ ਬਾਲਣ ਬਹੁਤ ਪਿਆ ਵਾ। ਹੋਰ ਠੀਕ ਠਾਕ ਜੀ?
ਇਹ ਤਾਂ ਮਾਰਨਾ ਸਿਲੰਡਰ ਨਾਲ, ਇਹ ਤਾਂ ਦਰਾਂ ਮੂਹਰੇ ਰੱਖਣਾ ਵੀ ਇਹ ਬਾਲਣ ਨਾਲ ਖੋਆ ਮਾਰਦੇ ਆ। ਹਾਂ, ਉਹ ਦਿਖਾਵਾ ਹੀ ਕਰਨਾ।
ਅੱਛਾ, ਉਹ ਜਾਂ ਦਿਖਾਵਾ ਕਰਨਾ, ਇਹ ਦਿਖਾਵਾ ਕਰਨਾ ਜੀ ਬਾਈ ਜੀ ਕਹਿੰਦੇ।
ਹਾਂ ਹਾਂ, ਮਾਰਨਾ ਸਿਲੰਡਰ ਨਾਲ ਹੀ ਆ। ਨਾਲੇ ਮਾਰਨਾ ਮਾਰੀ ਚੀਜ਼ ਥੋੜੀ ਖਾਈ ਦੀ ਆ, ਖੋਆ ਬਣਾਉਣਾ, ਮਾਰਨਾ ਥੋੜੀ ਆ।
ਮਾਰਨਾ ਸਿਲੰਡਰ ਨਾਲ ਖੋਆ, ਖੋਆ ਬਣਾਉਣਾ ਜੀ, ਖੋਆ ਮਾਰਨਾ ਨਹੀਂ ਜੀ, ਖੋਆ ਬਣਾ ਕੇ ਫਿਰ ਖਾਣਾ।
ਹਾਂ, ਇਹ ਖਾਣਾ ਬਣਾ ਕੇ ਖਾਣਾ, ਮਾਰ ਕੇ ਨਹੀਂ।
ਠੀਕ ਹੈ ਜੀ, ਮਾਰ ਕੇ ਨਹੀਂ ਖਾਣਾ ਜੀ, ਬਣਾ ਕੇ ਖਾਣਾ।
ਹੋਰ ਕੀ ਆ। ਹੁਣ ਸਵੇਰੇ ਗਿਆ ਸੀ, ਹੁਣ ਥੱਲੇ ਵਾਲੇ ਝੱਗੇ ਨੂੰ ਹੱਥ ਦੋਨੇ ਭਿੱਜੇ ਪਿਆ ਗਰਮੀ ਨਾਲ, ਸਿਆਲ ਦਾ ਮਹੀਨਾ।
ਅੱਛਾ ਜੀ, ਹਾਂਜੀ, ਕੰਮ ਕਰਕੇ
ਇਹ ਸੈਰ ਕਰਨ ਨੂੰ ਇਹ ਕੰਮ ਚੰਗਾ ਕਿ ਸੈਰ ਚੰਗੀ ਆ?
ਸੈਰ ਵੀ ਚੰਗੀ ਹੈ ਜੀ, ਇਹ ਵੀ ਕੰਮ ਚੰਗਾ।
ਨਹੀਂ, ਸੈਰ ਨੂੰ ਦੇ ਝੱਗੇ ਵੀ ਸਾਈਕਲ ਚਲਾਇਆ ਭਾਵੇਂ ਕਿੰਨੇ ਕਿਲੋਮੀਟਰ।
ਆ ਦੇਖੋ ਜੀ, ਆਹ ਗੱਲ ਜੀ ਬਹੁਤ ਵਧੀਆ ਲੱਗੀ ਹੈ ਜੀ ਵੀ ਕੰਮ ਕਰਕੇ ਜਿਹੜਾ ਪਸੀਨਾ ਆਵੇ ਉਹਦੇ ਵਰਗੀ ਤਾਂ ਰੀਸ ਹੀ ਨਹੀਂ ਕੋਈ ਜੀ, ਹੈਨਾ।
ਹਾਂ, ਹੁਣ ਥੱਲੇ ਥੱਲੇ ਵਾਲਾ ਝੱਗਾ ਭਿੱਜਿਆ ਪਿਆ।
ਆਹ ਦੇਖ ਲਓ ਜੀ, ਗਰਮੀ ਨਾਲ ਝੱਗਾ ਭਿੱਜਿਆ ਪਿਆ ਬਾਈ ਜੀ ਦਾ।
ਹਾਂ, ਚਲੋ ਠੀਕ ਆ ਜੀ, ਧੰਨਵਾਦ।
ਠੀਕ ਹੈ ਜੀ, ਓਕੇ ਜੀ। ਆ ਜਾਓ, ਆ ਜਾਓ, ਹੁਣੇ ਹੀ ਆਓ। ਕਹਿੰਦੇ ਚਾਹ ਲੈ ਕੇ ਆਓ ਬਣਾ ਕੇ ਜੀ। ਬਾਈ ਚਾਹ ਹੁਣੇ ਆਪਾਂ ਬਣਾ ਲਿਆਉਣੇ ਆ ਜੀ। ਲੈ ਦੱਸੋ ਕਿਹੜੀ ਗੱਲ ਕਰਤੀ। ਬਾਈ ਜੀ ਜਾ ਰਹੇ ਨੇ, ਬਹੁਤ ਮਿਹਨਤ ਕਰਦੇ ਨੇ ਜੀ, ਕੰਮ ਕਰਦੇ ਨੇ, ਵਧੀਆ ਲੱਗਦੇ ਨੇ ਸਿਆਣੇ ਬੰਦਿਆਂ ਦੀਆਂ ਗੱਲਾਂ ਜੀ, ਬੜੇ ਖੁਸ਼ ਹੋਈਦਾ ਜੀ ਇਹਨਾਂ ਦੀਆਂ ਗੱਲਾਂ ਸੁਣ ਕੇ। ਬਹੁਤ ਠੰਡ ਆ ਜੀ, ਹੈ ਆਪਾਂ ਕਹਿੰਦੇ ਬਹੁਤ ਠੰਡ ਆ, ਠੰਡ ਆ। ਦੇਖ ਲਓ ਕੀ ਕਹਿੰਦੇ ਆ ਜੀ, ਤੇ ਕੰਮ ਕਰਕੇ ਪਸੀਨਾ ਆ ਗਿਆ, ਕੰਮ ਕਰਕੇ ਪਸੀਨਾ ਆ ਗਿਆ। ਵਾਕਈ ਕੰਮ ਜਿਹੜੇ ਕਰਦੇ ਨੇ ਜੀ, ਇਹਨਾਂ ਨੂੰ ਤਾਂ ਪਸੀਨਾ ਆਉਂਦਾ ਹੀ ਆ ਜੀ। ਆਪਾਂ ਸੈਰ ਕਰਕੇ ਥੱਕ ਜਾਂਦੇ ਆ ਜੀ, ਆਪਾਂ ਸੈਰ ਕਰਦੇ ਆ। ਵੈਸੇ ਜੀ ਕੰਮ ਕਰਕੇ ਬੰਦਾ ਥੱਕ ਕੇ ਜਦੋਂ ਆਰਾਮ ਕਰਦਾ ਨਾ ਜੀ, ਨੀਂਦ ਜਿਹੜੀ ਆਉਂਦੀ ਆ ਮਜ਼ੇ ਦੀ ਨੀਂਦ ਆਉਂਦੀ ਆ ਜੀ। ਹੁਣ ਕਈ ਲੋਕਾਂ ਦੀ ਕੀ ਸੋਚ ਆ ਜੀ, ਯਾਰ ਸਾਨੂੰ ਨੀਂਦ ਨਹੀਂ ਆਉਂਦੀ, ਸਾਡਾ ਸਰੀਰ ਕੰਮ ਨਹੀਂ ਕਰਦਾ, ਸਾਨੂੰ ਨਸ਼ਾ ਲੱਗਿਆ ਹੋਇਆ, ਸਾਨੂੰ ਐਂ ਲੱਗਿਆ ਹੋਇਆ, ਸਾਨੂੰ ਉਹ ਲੱਗਿਆ ਹੋਇਆ। ਹੁਣ ਸਮਝ ਨਹੀਂ ਆਉਂਦੀ ਜੀ ਲੋਕਾਂ ਦੀ ਜੀ। ਹੁਣ ਜਿਨ੍ਹਾਂ ਨੇ ਕੰਮ ਕਰਕੇ, ਜਿਨ੍ਹਾਂ ਨੂੰ ਕੰਮ ਕਰਨ ਕੰਮ ਕੰਮ ਦਾ ਨਸ਼ਾ ਜਿਨ੍ਹਾਂ ਨੂੰ, ਉਸ ਤੋਂ ਵੱਡਾ ਕੋਈ ਨਸ਼ਾ ਹੀ ਨਹੀਂ ਜੀ। ਕੰਮ ਤੋਂ ਵੱਡਾ ਕਿਹੜਾ ਨਸ਼ਾ ਦੱਸੋ? ਕੋਈ ਨਸ਼ਾ ਨਹੀਂ ਕੰਮ ਤੋਂ ਵੱਡਾ। ਹੁਣ ਇੱਕ ਆਹ ਖੜ ਗਿਆ ਜੀ ਬੰਦਾ ਆ ਕੇ ਸਵੇਰੇ ਸਵੇਰੇ ਜੀ, ਆਹ ਇਹਨੂੰ ਦੇਖ ਲਓ ਜੀ ਧਿਆਨ ਨਾਲ ਜੀ। ਹੋਰ ਕਿਵੇਂ ਆ,
ਠੀਕ ਆ ਬਾਊ, ਠੀਕ ਠਾਕ।
ਕਿੱਦਾਂ, ਕੀ ਬਣਦਾ?
ਬੰਦਾ ਦਿਮਾਗ ਮੁੱਕਰੇ ਬਸ, ਹੁਣ ਬਣਨਾ ਕੀ ਆ।
ਦੀਵਾਨ ਮੁੱਕ ਗਿਆ ਜੀ। ਦੀਵਾਨ 'ਚ ਕੀ ਕਰਦੇ ਸੀ, ਸੇਵਾ ਕਰਦੇ ਸੀ?
ਆਹੋ।
ਮੈਨੂੰ ਤਾਂ ਲੱਗਦਾ ਨਹੀਂ ਸੇਵਾ ਕਰਦਾ।
ਅੱਛਾ।
ਇਹ ਐਂ ਦੱਸੋ ਜੀ ਵੀਰੋ ਵੀ ਇਹ ਬੰਦਾ ਜੀ ਸੇਵਾ ਕਰ ਸਕਦਾ ਜੀ? ਕਹਿੰਦਾ ਜੀ ਮੈਂ ਧਾਰਮਿਕ ਦੀਵਾਨਾਂ 'ਚ ਸੇਵਾ ਕਰਦਾ ਸੀ। ਹੂੰ ਉਹ ਲਟਿਆ ਪਿਆ ਹੁੰਦਾ ਜੀ ਇਹ, ਰਾਤ ਨੂੰ ਚੱਕ ਕੇ ਲੈ ਕੇ ਆਂਦਾ ਜੀ।
ਉਹ ਇਹਦੇ ਖਿਲਾਰੇ ਪਏ ਹੁੰਦੇ ਆ ਜੀ। ਕਹਿੰਦਾ ਜੀ ਮੈਂ ਦੀਵਾਨਾਂ ਤੇ ਸੇਵਾ ਕਰਕੇ ਆਇਆ ਜੀ।
ਕੌਣ ਕੌਣ ਕੌਣ?
ਦੱਸ ਹੈਂ, ਆਹ ਦੇਖ ਲਓ ਜੀ, ਕਹਿੰਦੇ ਕੌਣ ਆ, ਇਹ ਵੀ ਕਹਿੰਦਾ ਜੀ ਕੌਣ ਆ। ਹੁਣ ਇਹ ਸ਼ਬਦ ਜੀ ਤਿੰਨ ਚਾਰ ਜਣੇ ਨੇ ਪੁੱਛ ਲਿਆ, ਕਹਿੰਦਾ ਫੋਨ ਦੇ ਵਿੱਚ ਕੌਣ ਆ। ਸਤਿ ਸ਼੍ਰੀ ਅਕਾਲ,
ਚੱਲ ਕੌਣ ਹੈਂ? ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੁਲਾਉਂਦਾ ਜੀ ਤੁਹਾਨੂੰ। ਆਹ ਦੇਖ ਲਓ ਜੀ, ਸਤਿ ਸ਼੍ਰੀ ਅਕਾਲ ਬੁਲਾਉਂਦਾ ਤੁਹਾਨੂੰ ਬਾਈ। ਨਾਂ ਤਾਂ ਦੱਸ ਦੇ ਆਪਦਾ,
ਨਾਂ ਤਾਂ ਸਾਰੇ ਪਿੰਡ ਨੂੰ ਹੀ ਪਤਾ,
ਇਹਨਾਂ ਨੂੰ ਨਹੀਂ ਪਤਾ। ਨੌ ਦੋ ਬੋਲ ਕੇ ਦੱਸ, ਤੈਨੂੰ ਫੇਮਸ ਕਰਨਾ।
ਨਾਂ ਤਾਂ ਪਤਾ ਹੀ ਆ।
ਨੌ ਦੱਸ ਕੀ ਆ, ਪੂਰਾ ਨਾਂ ਕੀ ਆ?
ਨੋਨਾ ਨੋਨਾ
ਇਹਨੂੰ ਪੁੱਛੋ ਜੀ ਨਾਂ ਚੰਗੀ ਤਰ੍ਹਾਂ, ਕੀ ਨਾਂ ਆ?
ਨੋਨਾ ਨੋਨਾ
ਹੈ ਨੋਣਾ। ਹੁਣ ਜੀ ਮੈਨੂੰ ਤਾਂ ਇਹਦੇ ਇਹਦੀ ਆਵਾਜ਼ ਸਮਝ ਨਹੀਂ ਆਈ ਵੀ ਇਹਦਾ ਨਾਂ ਕੀ ਆ। ਕੀ ਨਾਂ ਆ ਯਾਰ, ਨਾਂ ਪੁੱਛਦੇ ਆ ਤੈਨੂੰ।
ਨੋਨਾ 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 ਨੋਨਾ। ਕਾਕਾ ਕਿੱਥੇ ਆ?
ਕਾਕਾ ਕੰਮ ਤੇ ਪੱਠੇ ਲੈਣ ਚਲਿਆ ਗਿਆ,
ਪੱਠੇ ਹੋ ਹਜੇ ਤਾਂ ਨਹੀਂ ਹੋਏ ਉਹਨੇ, ਪੱਠੇ ਹੋ ਗਏ।
ਲਿਆਉਂਦਾ ਵਾਢਾ ਲਾ ਲਿਆ ਸੀ ਪੱਠਿਆਂ ਨੂੰ। ਪੱਠ ਵਾਢਾ ਲੇਟ ਹੀ ਲਾਇਆ ਯਾਰ ਪੱਠਿਆਂ ਨੂੰ ਜੀ।
ਨਿਆਣੇ ਨਿਆਣੇ ਹੋਣੇ ਆ ਪੱਠੇ ਹਜੇ।
ਹੂੰ, ਨਿਆਣੇ ਫਿਰ ਹੁਣ ਡੰਗਰਾਂ ਨੂੰ ਪਾਉਣੇ ਆ। ਸੰਨੀ ਖਾ ਖਾ ਕੇ ਜੀ ਉਹਨਾਂ ਦਾ ਹੀ ਮਨ ਮੂੰਹ ਮੁੜ ਗਿਆ। ਇਹ ਬੰਦਾ ਨੋਣਾ ਜੀ, ਨੋਣਾ, ਨੋਣਾ ਮਲਕਪੁਰ ਵਾਲਾ ਹੈਂ। ਇਹ ਵਪਾਰੀ ਹੈ ਜੀ, ਵਪਾਰੀ, ਵਪਾਰੀ। ਇਹ ਡੰਗਰ ਡੁੰਗਰ ਵਿਕਾਉਂਦਾ ਕਰਦਾ ਜੀ, ਇਹ ਲੈ ਵੀ ਆਉਂਦਾ, ਵੇਚ ਵੀ ਦਿੰਦਾ ਜੀ। ਠੀਕ ਆ। ਅੱਖਾਂ ਦੇਖ ਲਓ ਜੀ ਇਹਦੀਆਂ ਚੰਗੀ ਤਰ੍ਹਾਂ, ਦੇਖੋ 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 ਜੀ, ਵਿੱਚ ਨੂੰ ਵੜਦਾ ਜਾਂਦਾ ਜੀ, ਦੇਖੋ ਧਿਆਨ ਨਾਲ, ਇਹਦੀਆਂ ਅੱਖਾਂ ਦੇਖ ਲਓ ਜੀ।
ਬੰਦਾ ਕੌਣ ਆ? ਬੰਦਾ ਰੱਖਿਆ ਆ ਪਿੰਡ ਦੇ ਬੰਦਾ।
ਬੰਦਾ ਵੀ ਦਿਖਾ ਦਾਂਗੇ। ਆਹ ਦੇਖ ਲਓ ਬਾਈ ਜੀ, ਕਹਿੰਦਾ ਬੰਦਾ ਕੌਣ ਆ ਵਿੱਚ। ਹੁਣ ਇਹ ਐਂ ਕਹਿੰਦਾ ਵੀ ਬੰਦਾ ਕੌਣ ਆ। ਹੁਣ ਦੱਸੋ ਜੀ, ਹੁਣ ਇਹ ਸ਼ਬਦ ਚਾਰ ਪੰਜ ਜਾਣਿਆਂ ਨੇ ਕਹਿਤਾ ਜੀ ਵੀ ਬੰਦਾ ਕੌਣ ਆ, ਬੰਦਾ ਕੌਣ ਆ। ਹੁਣ ਤੁਸੀਂ ਉਹ ਦੱਸ ਦਿਓ ਜੀ ਬੰਦਾ ਕੌਣ ਆ। ਇਹਨੂੰ ਦੱਸੋ ਜੀ ਬੰਦਾ ਕੌਣ ਆ।
ਜੇ ਇਹੋ ਸਿੱਧਾ ਕਰਿਆ ਫੇਰ ਹੀ ਪਤਾ ਲੱਗੂ।
ਲੈ, ਸਿੱਧਾ ਕਰਤਾ। ਇਹ ਮਸਤ ਮੌਲਾ ਬੰਦਾ ਜੀ, ਮਸਤ ਮੌਲਾ। ਇਹ ਨੋਣਾ ਮਸਤ ਮੌਲਾ। ਹੋਰ ਕੋਈ ਗੱਲਬਾਤ ਕਿੱਦਾਂ?
ਬਸ ਠੀਕ ਆ।
ਠੀਕ ਆ, ਇਹ ਠੀਕ ਆ ਮੁੰਡਾ। ਇਹਦੇ ਵਿੱਚ ਇੱਕ ਕਲਾ ਜੀ, ਇਹ ਕਲਾਕਾਰ ਬੰਦਾ ਜੀ ਇਹ ਬੰਦਾ। ਕੀ ਲੈਣ ਚੱਲਿਆ?
ਪੱਠੇ
ਮੈਨੂੰ ਲੱਗਿਆ ਕਿਤੇ ਉਹ ਚਲਿਆ ਗਿਆ ਪੱਠੇ ਲੈਣ।
ਹਾਂ,
ਹੈਂ, ਤੇਰੀ ਕੀ ਰੱਖੀ ਆ, ਗਾਂ ਕੇ ਮੱਝ ਕੇ ਬੱਕਰੀ?
ਮੇਰੀ ਬੱਕਰੀ ਆ।
ਬੱਕਰੀ ਆ।
ਹਾਂ
ਅੱਛਾ, ਇਹ ਕੋਈ ਬੱਕਰੀ ਰੱਖੀ ਹੋਈ ਹੈ ਜੀ। ਇਹ ਬੱਕਰੀ ਦਾ ਦੁੱਧ ਪੀਂਦਾ ਜੀ, ਤਾਂ ਹੀ ਇਹਨੂੰ ਡੇਂਗੂ ਡੂੰਗੂ ਨਹੀਂ ਹੁੰਦਾ ਹੈਗਾ। ਇਹ ਬੰਦਾ ਕਦੇ ਬਿਮਾਰ ਹੀ ਨਹੀਂ ਹੁੰਦਾ ਦੇਖਿਆ ਜੀ ਮੈਂ ਅੱਜ ਤੱਕ। ਇਹਦੀ ਡੋਜ਼ ਬੜੀ ਵੱਡੀ ਹੁੰਦੀ ਹੈ ਜੀ, ਇਸ ਕਰਕੇ ਇਹਨੂੰ ਬੁਖਾਰ ਚੜ੍ਹਦਾ ਹੀ ਨਹੀਂਗਾ। ਸਹੀ ਹੈ ਨਾ?
ਹਾਂ,
ਬੁਖਾਰ ਨਹੀਂ ਨਾ ਚੜ੍ਹਦਾ ਪੱਕੀ?
ਚੜਿਆ ਨਹੀਂ ਕਿਤੇ ਜੰਮਿਆ ਮੈਂ।
ਜਦੋਂ ਦਾ ਕਹਿੰਦੇ ਜੰਮਿਆ ਜੀ ਮੈਂ, ਕਹਿੰਦਾ ਮੈਨੂੰ ਬੁਖਾਰ ਹੀ ਨਹੀਂ ਚੜ੍ਹਿਆ। ਦੇਖ ਲਓ ਜੀ, ਇਹ ਰੌਣਕੀ ਬੰਦਾ ਜੀ ਇਹ।
ਸਹੀ ਆ, ਪੱਕੀ ਗੱਲ ਆ?
ਆ ਪੱਕੀ ਆ।
ਜਮਾਂ ਹੀ
ਮੈਂ ਇੱਕ ਬਾਜੀ।
ਇੱਟ ਆ ਗਈ। ਉਹ ਇੱਟ ਤਾਂ ਕੱਚੀ ਹੁੰਦੀ ਆ ਪਤੰਦਰਾ, ਟੁੱਟ ਜਾਂਦੀ ਆ ਉਹ।
ਨਹੀਂ ਭੰਨਣ ਨਹੀਂ, ਭੰਨਣੀ ਪੈਂਦੀ ਆ, ਫੇਰ ਟੁੱਟਦੀ ਆ, ਉਧਰ ਨਹੀਂ ਟੁੱਟ।
ਮੈਂ ਕਿਹਾ ਤੂੰ ਸਿੱਟ ਤੇ ਟੁੱਟ ਜੂ।
ਆਹੋ, ਫੇਰ ਛੇਤੀ ਤੇ ਟੁੱਟੂ, ਉਧਰ ਟੁੱਟਦੀ।
ਲੈ, ਉਹ ਤਾਂ ਨਹੀਂ ਟੁੱਟਦੀ ਕਹਿੰਦਾ ਜੀ, ਕਹਿੰਦਾ ਸਿੱਟੀ ਤੇ ਟੁੱਟੂਗੀ।
ਹਾਂ,
ਇਹ ਪੱਠੇ ਲੈਣ ਦੀ ਤਿਆਰੀ ਹੈ ਜੀ, ਬਰਸੀਮ ਲੈਣ ਚਲੇ ਨੇ ਜੀ ਹਰਾ। ਬੱਕਰੀ ਹਰਾ ਖਾਂਦੀ ਆ?
ਬੱਕਰੀ ਕੁਛ ਨਹੀਂ ਛੱਡਦੀ।
ਅੱਛਾ, ਕੀ ਗੱਲ ਆ?
ਇੱਕ ਦੰਦ ਤੋਂ ਬਿਨਾਂ।
ਸਹੀ ਗੱਲ ਆ। ਸੋ ਧੰਨਵਾਦ ਵੀਰੋ ਤੁਹਾਡਾ ਵੀਡੀਓ ਦੇਖਣ ਦੇ ਲਈ ਜੀ। ਅੱਜ ਚਾਰ ਪੰਜ ਸੱਜਣ ਮਿੱਤਰ ਮਿਲੇ ਜੀ, ਉਹਨਾਂ ਨਾਲ ਗੱਲਾਂ ਕਰਕੇ ਬੜਾ ਮਨ ਖੁਸ਼ ਹੋਇਆ। I hope so ਤੁਹਾਨੂੰ ਵੀਡੀਓ ਪਸੰਦ ਆਏਗੀ। ਧੰਨਵਾਦ ਜੀ।